ਹਾਂਜੀ, ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਲਓ ਜੀ ਮਿੱਤਰੋ, ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ, ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ ਤੇ ਸਾਰੇ ਵੀਰਾਂ ਦਾ ਸਤਿ ਸ਼੍ਰੀ ਅਕਾਲ। ਦਿਖਾਉਂਦੇ ਹਾਂ ਤੁਹਾਨੂੰ ਅੱਜ ਕੀ ਕੰਮ ਕਾਰ ਕਰਦੇ ਆ, ਕੀ ਚੱਲਦਾ ਰੋਜ਼ਾਨਾ ਦੀ ਤਰ੍ਹਾਂ। ਜੱਸਾ ਬਾਈ ਆ ਗਿਆ ਤੇ ਚੱਲਿਆ ਲੈ ਕੇ। ਸਟਾਰਟ ਕਰ ਲਿਆ ਟਰੈਕਟਰ ਇਹਨੇ, ਗਰਮ ਹੋ ਗਿਆ। ਤੇ ਹੁਣ ਕਿੱਥੇ ਜਾਣਾ?
ਪਹੇੜੀ, ਪਹੇੜੀ।
ਹਾਂ?
ਪਹੇੜੀ।
ਇਹ ਕਿੱਥੇ ਆ? ਪਹੇੜੀ, ਮਨਦੀਪ ਬਾਈ ਦੇ। ਮੈਂ ਕਿਹਾ ਕਿਤੇ ਲਲਹੇੜੀ ਕਹਿਣਾ। ਇਹ ਚੱਲਿਆ ਜਰਗ ਵਾਲੀ ਨਹਿਰ ਕੋਲ।
ਜੌੜੇ ਪੁਲ।
ਜੌੜੇ ਪੁਲ। ਪਹੁੰਚ ਗਿਆ ਤੂੰ ਤਾਂ ਚਾਚੂ, ਗੱਲਾਂ ਨਾਲੇ ਪਹੁੰਚ ਗਿਆ ਚਾਚੂ।
ਇੱਥੋਂ ਉਡਾ ਦੇਣਾ ਸਿੱਧਾ ਫੇਰ
ਹਾਂ, ਫਰਕ ਆ, ਫਰਕ ਆ, ਫਰਕ ਆ, ਬਹੁਤ ਫਰਕ ਆ। ਲਓ ਜੀ, ਪੂਰਾ 9 ਇੰਚ ਦਾ ਆਲੂ ਹੈ, 9 ਇੰਚ ਦਾ ਪੂਰਾ ਆਲੂ ਹੈ। ਇਹ ਤੋੜਿਆ ਆਪਾਂ, ਦੇਖੋ ਇਧਰੋਂ ਨਾਲੋਂ, ਤੇ ਆਹ ਦੇਖੋ, ਐਂ ਤੀਗਾ ਜੁੜਿਆ ਹੋਇਆ। ਮਿਣਿਆ ਆਪਾਂ ਨੇ ਪੂਰਾ 9 ਇੰਚ ਦਾ, ਇਸ ਕਰਕੇ ਹੀ ਮਿਣਿਆ ਵੀ ਕਿੱਡਾ ਲੰਬਾ ਏ। ਲਓ ਕਰੋ ਚੈੱਕ। ਲਓ ਜੀ ਮਿੱਤਰੋ, ਤਕਰੀਬਨ ਅੱਧ 'ਚ ਪਹੁੰਚ ਗਏ ਆਲੂਆਂ ਦੇ ਭੱਠੇ ਵਾਲੇ ਖੇਤ ਦੇ, ਤੇ ਬਹੁਤ ਵਧੀਆ ਸਾਈਜ਼ ਆ, ਬਹੁਤ ਹੀ ਜ਼ਿਆਦਾ ਵਧੀਆ। ਨਿਕਾਲ ਵੀ ਪੂਰਾ ਸਿਰੇ ਆ, ਓਕੇ ਆ ਰਿਪੋਰਟ ਐਨ। ਜਿਹੜੇ ਹਿਸਾਬ ਨਾਲ ਪਲਾਟ ਆ, ਉਸ ਹਿਸਾਬ ਨਾਲ ਬਹੁਤ ਵਧੀਆ ਨਿਕਾਲ ਆ। ਮਨ ਖੁਸ਼ ਕਰਿਆ ਪਿਆ ਪ੍ਰਮਾਤਮਾ ਨੇ। ਰੰਗ ਰੂਪ ਵੀ ਵਧੀਆ। ਇਹ ਕਮਾਲ ਆ ਸਾਰੀ ਨਵੇਂ ਸੀਡ ਦੀ। ਸਾਰੀਆਂ ਲਾਈਨਾਂ 'ਚ ਰੌਣਕ ਵੀ ਵਧੀਆ। ਕੱਲ੍ਹ ਟਰਾਲੀ ਨਹੀਂ ਤੀ ਕੋਈ ਵਿਹਲੀ, ਇਸ ਕਰਕੇ ਆਪਾਂ ਨੇ ਥੈਲੇ ਨਹੀਂ ਚੱਕੇ ਤੇ ਅੱਜ ਟਰਾਲੀ ਹੋ ਕੇ ਆ ਗਈ ਵਿਹਲੀ।
ਤੇ ਹੁਣ ਟਾਈਮ ਨਾਲ ਲੋਡ ਕਰਾਂਗੇ, ਕਿਉਂਕਿ ਥੈਲਾ ਬਹੁਤ ਹੋ ਜਾਣਾ, ਟਾਈਮ ਨਾਲ ਲੱਗ ਹੀ ਲੋਟ ਆਉਣਾ। ਘੱਟੋ ਘੱਟ ਮੰਨ ਕੇ ਚੱਲੋ ਤੁਸੀਂ ਵੀ 600 ਥੈਲੇ ਦੇ ਲਵੇ ਹੱਥ ਲਾ ਦੇਣਗੇ, ਕਿਉਂਕਿ 250-300 ਤੋਂ 300 ਪਲੱਸ ਦਾ ਥੈਲਾ ਕੱਲ੍ਹ ਕੱਲ੍ਹ ਦਾ ਏ, ਬਾਕੀ ਅੱਜ ਦਾ ਵੀ ਹੋ ਜਾਣਾ, ਕਿਉਂਕਿ ਡਲਾ ਘੱਟ ਉੱਠਦਾ, ਚੁਗਾਈ ਜ਼ਿਆਦਾ ਹੁੰਦੀ ਆ, ਸਾਰਾ ਆਲੂ ਉੱਤੇ ਪਿਆ, ਇਸ ਕਰਕੇ ਟਾਈਮ ਘੱਟ ਲੱਗਦਾ। ਤੇ ਕੱਲ੍ਹ ਨੂੰ ਮੈਨੂੰ ਲੱਗਦਾ ਵੀ ਖੇਤ ਇਹ ਟਾਈਮ ਨਾਲ ਹੀ ਵਿਹਲਾ ਕਰ ਦੇਣਗੇ, ਕਿਉਂਕਿ ਅੱਜ ਲਵੇ ਲੱਗ ਜਾਣਾ, ਥੋੜ੍ਹਾ ਹੀ ਰਹੂਗਾ ਸਿਰੇ ਤੇ। ਖਿੱਚੀ ਤੁਰੇ ਜਾਂਦੇ ਨੇ। ਹੁਣ ਪ੍ਰਸ਼ਾਦਾ ਛਕ ਕੇ ਲੱਗਣਗੇ, ਟਾਈਮ ਹੋ ਗਿਆ, ਰੋਟੀ ਪਾਣੀ ਛਕ ਕੇ ਫੇਰ ਲੱਗਣਗੇ ਚੁਗਾਈ ਕਰਨ। ਸਾਰੇ ਬੰਦੇ ਲੱਗੇ ਹੋਏ ਨੇ ਰੋਟੀ ਪਾਣੀ ਕੰਨੀ ਉੱਧਰ, ਮੂੰਹ ਹੱਥ ਧੋ ਕੇ ਚੰਗੀ ਤਰ੍ਹਾਂ ਪਹੁੰਚਣਗੇ। ਲਓ ਜੀ, ਬਬਲੂ ਬਾਈ ਨੇ ਖਿੱਚਿਆ ਪਿਆ ਕੰਮ ਪਟਾਈ ਦਾ। ਮਿੱਟੀ ਬਹੁਤ ਇਕੱਠੀ ਕਰਦਾ ਆਉਂਦਾ। ਉੱਤੇ ਚੱਕ ਲਾ ਮਾੜਾ ਜਿਹਾ ਓਏ, ਥੋੜ੍ਹਾ ਜਿਹਾ ਦਮ ਦੇ ਦੇ ਮਗਰ ਮਾੜਾ ਜਿਹਾ। ਟਰਾਲੀ ਆ ਗਈ ਜੀ, ਇਹ ਚ ਪਾਉਣਾ 400 ਕੱਟਾ ਜੌਂਡੀਅਰ ਵਾਲੀ ਚ। 5075 ਆ, 21 ਫੁੱਟੀ ਆ ਇਹ, ਇਹ 400 ਪਾਵਾਂਗੇ। ਵਾਈਟ ਆਲੂ ਥੈਲੇ ਲੱਦਣੇ ਨੇ, ਮੋਟੇ ਨੇ ਇਹ, 400 ਤੋਂ ਉੱਪਰ ਹੈ, ਮੋਟਾ ਮੋਟਾ। ਤੇ ਵਾਈਟ ਥੈਲਿਆਂ ਦੇ ਵਿੱਚ ਆ। ਇਹ ਲੋਡ ਕਰਨਾ, ਦੋਏ ਟਰਾਲੀਆਂ ਲੋਡ ਕਰਨੀਆਂ, ਦੂਸਰੀ ਵੀ ਖੜੀ ਆ, ਉਹ ਚ ਪੰਜਾ ਵੀ ਆਇਆ ਪਰਲੇ ਪਾਸੇ। ਪਤਾ ਨਹੀਂ ਕੀ ਹੋਈ ਜਾਂਦਾ, ਅੱਜ ਫੇਰ ਬੱਦਲ ਹੋ ਗਿਆ ਹੁਣ, ਆ ਦੇਖੋ, ਸਮਝ ਤੋਂ ਬਾਹਰ ਹੈ ਕੀ ਕਰੀ ਜਾਂਦਾ ਪਰਮਾਤਮਾ। ਬਬਲੂ ਚੱਲਿਆ ਲੈ ਕੇ ਟਰੈਕਟਰ ਉੱਧਰ ਠੇਕੇਦਾਰ ਕੰਨੀ ਬੜਗੁੱਜਰਾਂ, ਉੱਥੇ ਗੇੜੇ ਲਾ ਕੇ ਆਊਗਾ। ਦੋਏ ਪਾਸੇ ਕੰਮ ਚੱਲਦਾ, ਉੱਥੇ ਵਾਈਟ ਆਲੂ ਪੱਟ ਰਹੇ ਨੇ। ਸਾਰੀਆਂ ਫਾਂਟਾਂ ਤੇ ਨਿਗਾਹ ਮਾਰ ਲਓ, ਕਿੱਦਾਂ ਦਾ ਝਾੜ ਹੈ।
ਟਰਾਲੀ ਲੋਡ ਹੋਣ ਲੱਗ ਗਈ ਜੀ, 48 48 ਦੀ ਲੱਗਦੀ ਆ ਢਾਂਗ। ਤੇ ਕਰਦੇ ਆ ਅੱਜ 50 75 ਦਾ ਜ਼ੋਰ ਚੈੱਕ ਵੀ ਕਿੰਨਾ ਕੁ ਮਾਰਦਾ ਟਰਾਲੀ ਤੇ ਇਹ। ਲਓ ਜੀ, ਬਬਲੂ ਬਾਈ ਲੱਗਿਆ ਤੋਰਨ। ਚੱਲ, ਉਹਦਾ ਫੱਟਾ ਲਾਤਾ, ਇੱਕ ਨੇ ਸੱਟ ਦੇਣੀ ਆ। ਸੱਟ ਦੇ ਮਗਰ, ਸੱਟ ਦੇ, ਸੱਟ ਦੇ। ਲਾਡੀ ਟਾਈਮ ਨਾਲ ਵਿਹਲਾ ਹੋ ਕੇ ਆ ਗਿਆ ਸੀ, ਕਿਉਂਕਿ ਇਹ ਚੱਲਦਾ ਸੀ ਲੇਜ਼ਰ ਤੇ। ਤੇ ਅੱਜ ਫਿਰ ਆਪਾਂ 50 75 ਦਾ ਜ਼ੋਰ ਪਰਖਾਂਗੇ ਟਰਾਲੀ ਤੇ। ਤੁਸੀਂ ਹੁਣ ਉਹ ਤੇ ਦਾ ਦੇਖ ਹੀ ਲਿਆ ਆਪਣੇ ਕੀ ਹੁੰਦਾ ਉਹ ਲੇਜ਼ਰ ਕਰਾ ਤੇ ਵੀ ਵਧੀਆ ਜ਼ੋਰ ਖਿੱਚ ਰਿਹਾ, ਜੋ ਵੀ ਕਰਦਾ 10 ਫੁੱਟੇ ਨੂੰ ਹੱਸ ਕੇ ਖਿੱਚਦਾ। ਤੇ ਅੱਜ ਟਰਾਲੀ ਦੀ ਟੈਸਟ ਡਰਾਈਵ ਕਰਾਂਗੇ ਆਪਾਂ ਜ਼ਰੂਰ।
300 ਬੋਰੀ ਪਾ ਕੇ ਮੈਂ ਲੈ ਕੇ ਜਾਊਂ ਬਾਹਰ।
300 ਬੋਰੀ, ਐਡਾ ਟਰੈਕਟਰ 300 ਬੋਰੀ ਦਾ ਕੀ ਮਤਲਬ? ਘੱਟੋ ਘੱਟ 500 ਦੀ ਗੱਲ ਕਰ ਤੂੰ।
ਬੀਹਾ ਵੀ ਕੱਚਾ, ਬੀਹਾ ਵੀ ਕੱਚਾ।
ਲੈ ਬਸ਼ੱਕ ਦੀ ਹੋਵੇ, 18 ਦੇ ਟਾਇਰ ਨੇ ਕੰਬਾਈਨ ਵਾਲੇ।
ਕੋਈ ਨਹੀਂ, ਕੋਈ ਨਹੀਂ।
50 HP ਤੋਂ ਉੱਤੇ ਟਰੈਕਟਰ ਆ, ਤੂੰ ਐ ਸਮਝ ਲੈ ਵੀ ਕਿੰਨੀ HP ਦਾ, 7 ਤੇ 5 ਲੱਗਦਾ ਇਹਨੂੰ HP ਬਣਾਉਣ ਲਈ।
ਹਾਂ,
ਹਾਂ, ਇੰਨੀ HP ਹੈ ਇਹਦੇ 'ਚ।
ਚੱਲ 450 ਪਾ ਕੇ ਲੈ ਕੇ ਜਾਊਂ ਬਾਹਰ ਅੱਜ।
ਉਹ ਜੀ 75 ਟੂ 75 ਹੋਈ ਪਈ ਆ, ਆ ਵੀ 75 ਤੇ ਉਹ ਵੀ 75। ਟਾਈਮ ਨਾਲੇ ਲਾਗੇ ਤੇ ਲਾਤੇ ਤੇ, ਕਿਉਂਕਿ ਟਰਾਲੀਆਂ ਦੋ ਭਰਨੀਆਂ ਨੇ, ਦੂਸਰੀ ਬੀ ਵਾਲੀ ਵੀ ਚੱਕਣੀ ਆ। ਆ ਦੇਖੋ, ਚੱਲਿਆ ਠੇਕੇਦਾਰ ਵਾਲੀ ਉਧਰ ਟਰਾਲੀ ਭਰਾਉਣ, ਤੇ ਉਧਰ ਨੂੰ ਲੈ ਕੇ ਚੱਲਿਆ ਟਰੈਕਟਰ। 56 ਵੀ 320 ਕੁ ਬੋਰੀਆਂ ਨੇ ਇਹਦੇ 'ਚ ਪੈ ਜਾਣਗੀਆਂ। ਗੱਡੀ ਲਿਆਇਆ ਟਰਾਲੀ 3600 ਟੂ ਮਗਰ ਪਾ ਲਿਆਂਦੀ, 17 ਫੁੱਟੀ ਜਾਲੀ ਲੱਗੀ ਹੋਈ ਆ। ਇਹਦੇ 'ਚ ਲੋਡ ਕਰਾਉਣੀ ਆ ਆਪਾਂ ਨੇ ਆਹ ਬੀਜ ਵਾਲੀ, ਆਲੂ ਜੋ ਵੀ ਹੈਗਾ ਬੀਜ ਵਾਲਾ, ਇਹ ਜਾਊ ਗ੍ਰੇਡਰ ਤੇ, ਤਾਂ ਹੀ ਪੀਲੇ ਥੈਲਿਆਂ 'ਚ, ਮਿਕਸ ਥੈਲਿਆਂ 'ਚ ਪਾਇਆ ਵਾ ਗ੍ਰੇਡਿੰਗ ਲਈ।
ਨੌ ਢਾਂਗਾਂ ਥੱਲੇ ਤਾਂ ਤਿੰਨ ਬੋਰੀਆਂ ਤੱਕ ਨੌ ਢਾਂਗਾਂ ਨੇ, ਉਹ ਤੋਂ ਬਾਅਦ ਫਿਰ ਡੰਡਾ ਪਾ ਲਿਆ, ਕਿਉਂਕਿ ਫਿਰ ਬੋਰੀ ਗਿਰ ਜਾਂਦੀ ਹੈ ਤੇ ਉੱਤੇ ਜਾ ਕੇ ਡੰਡਾ ਪਾ ਕੇ ਪੂਰਾ ਕਰ ਦੇਣਾ। ਥੱਲਿਓਂ ਸਾਰੀ ਉਹਦੇ 'ਚ ਨੌ ਨੇ ਤੇ ਆਹ ਤਿੰਨ ਤੱਕ, ਆਹ ਦੇਖੋ ਉਰੇ ਤੱਕ ਦਿੰਦੀਆਂ ਨੇ ਮਗਰ ਤਿੰਨ। ਉੱਪਰ ਜਾ ਕੇ ਮੂਹਰੇ ਡੰਡਾ ਕਰਕੇ ਬੋਰੀ ਮਗਰ ਕਰਤੀ, ਦਾਬ ਆ ਗਈ ਨਾਲੇ ਪਿਛਲੀਆਂ ਬੋਰੀਆਂ ਨੂੰ। ਮਗਰਲੀ ਢਾਂਗ ਦੇ ਪੰਜ ਸੱਤ ਕੁ ਕੱਟੇ ਰਹਿ ਗਏ, ਕੰਮ ਲੱਗ ਗਿਆ ਲਵੇ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ, ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ ਤੇ ਸਾਰੇ ਵੀਰਾਂ ਸਤਿ ਸ਼੍ਰੀ ਅਕਾਲ। ਹੁਣ ਦੇਖਦੇ ਆਂ, ਕੱਢਦੇ ਆਂ ਨਾਲੇ ਬਾਹਰ। ਲਓ ਜੀ, ਲੱਗਿਆ ਟਰਾਲੀ ਕੱਢਣ। ਲਾਡੀ ਮੰਨਿਆ ਨਹੀਂ, ਮੈਂ ਤਾਂ ਕਰੀ, ਮੈਂ ਕਿਹਾ ਜ਼ੋਰ ਲਵਾ ਲਈਏ ਮਾੜਾ ਜਿਹਾ, ਕਹਿੰਦਾ ਨਹੀਂ ਟੋਚਨੇ ਪਾਉਣਾ। ਮਾੜਾ ਜਿਹਾ ਮੈਂ ਕਿਹਾ ਤੋਰ ਕੇ ਤਾਂ ਦੇਖੀਏ ਗਿੱਠ ਕੁ ਕੀ ਕਹਿੰਦਾ, ਪਰ ਮੰਨਿਆ ਨਹੀਂ ਲਾਡੀ। ਚਲੋ ਦੇਖਦੇ ਆਂ। ਓਏ ਐਲ ਦਾ ਤੀਆ ਲਾ ਲੈ, ਐਲ ਦਾ ਤੀਸਰਾ। ਫੋਰ ਵੀਲ ਲਾ ਲਾ ਪਹਿਲਾਂ, ਫੋਰ ਵੀਲ। ਖੜ ਜਾ, ਖੜ ਜਾ, ਝਟਕਾ ਨਾ ਮਾਰੀਂ, ਹੌਲੀ ਜਾ ਕੇ ਸੰਗਲ ਟਾਈਟ ਕਰ ਲਾ। ਤੁਰਿਆ ਨਹੀਂ ਭਾਈ, ਹੁਣ ਤੁਰੂਗਾ। ਚੱਲ ਚੱਲ ਚੱਲ, ਚੱਕਰੇ ਬਹੁਤ ਘੱਟ ਨੇ ਟਰੈਕਟਰ ਦੇ। ਰਲ ਕੇ ਗੇੜੇ ਉਹ ਪਹਿਲਾਂ ਆਸ ਨਹੀਂ ਸੀ, ਕੱਲਾ ਨਹੀਂ ਸੀ ਕੱਢਦਾ ਬਾਈ, ਮੁਸ਼ਕਲ ਆ। ਬਿਠਾ ਲੈਣੀ ਆ ਟਰਾਲੀ ਬੰਦਿਆਂ ਨੇ ਆਪਣਿਆਂ ਨੇ, ਮੈਨੂੰ ਲੱਗਦਾ ਸਾਰ ਨੇ, ਕਿਉਂਕਿ ਆ ਇਹ ਤੁਰ ਗਈ, ਤੁਰ ਗਈ, ਤੁਰ ਗਈ, ਤੁਰ ਗਈ, ਤੁਰ ਗਈ। ਚੱਲ, ਚੱਲ ਤੂੰ ਚੱਲ, ਤੁਰ ਗਈ। ਚੱਲ। ਚੱਲ, ਚੱਲ ਤੂੰ ਚੱਲ, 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 ਚੱਲ। ਚੱਲ, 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 ਚੱਲ ਤੂੰ ਚੱਲ। ਚੱਲ, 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 ਚੱਲ ਤੂੰ ਚੱਲ। ਲਓ ਜੀ, ਕਰਤਾ ਮੋਰਚੇ ਫਤਿਹ, ਓਕੇ ਦੀ ਰਿਪੋਰਟ।